ਉਦੋਂ ਨਾ 70 ਰੁਪਏ ਦੇ ਕੇ ਰਿਜ਼ਲਟ ਵੇਖਣ ਜਾਂਦੇ ਹੁੰਦੇ, ਮੈਨੂੰ ਚੇਤਾ।
ਉਹ ਗਜਟ ਦੇ ਉੱਤੇ।
ਹਾਂ, ਸਾਜਨ ਕੋਲ ਰਿਜ਼ਲਟ ਵੇਖਣ ਜਾਣਾ। ਮੈਂ ਮੰਮੀ ਨੂੰ ਆਖਿਆ, ਜੇ ਰਿਜ਼ਲਟ ਆਉਣਾ 100 ਰੁਪਏ ਦਿਓ। ਰਿਜ਼ਲਟ ਵੇਖਿਆ, ਸਾਜਨ ਕਹਿੰਦਾ ਵੀ 70 ਰੁਪਏ। 70 ਰੁਪਏ ਲੈ ਕੇ ਕਹਿੰਦਾ ਫੇਲ। ਪਹਿਲਾਂ ਰਿਜ਼ਲਟ ਉਹਨੇ ਵੇਖ ਲਿਆ ਸੀ।
ਅੱਛਾ।
ਉਹਦੇ ਮਨ 'ਚ ਵੀ ਆਈ ਹੋਣੀ, ਜੇ ਮੈਨੂੰ ਫੇਲ ਦੱਸਤਾ ਇੱਥੋਂ ਰੋਂਦੇ ਨਾ ਨਿਕਲ ਜਾਣ ਕਿਤੇ। ਅਸੀਂ ਪਰ ਪਹਿਲਾਂ ਕਰੜੇ ਮਨੇ ਗਏ ਆ, 30-30 ਰੁਪਏ ਖਾਣ ਨੂੰ ਲੈ ਗਏ ਆ। ਅੱਛਾ, ਕਰਦਿਆਂ ਕਰਾਉਂਦਿਆਂ ਕੀ ਹੋਇਆ ਵੀ ਉਹਨੇ ਕੀ ਕਿਹਾ ਵੀ ਫੇਲ ਅਸੀਂ ਉੱਥੋਂ ਕੀਤਾ, ਸਮੋਸੇ ਖਾਣ ਡੈ ਪਏ। ਮੈਂ ਪਰਮਿੰਦਰਾ ਬ੍ਰੈਡ ਸਮੋਸੇ ਖਾ ਲਈਏ, ਛਿੱਤਰ ਬੜਾ ਫਿਰਨਾ ਈ।
ਪਹਿਲਾਂ ਪਿੱਛੋਂ ਤਗੜੇ ਹੋ ਕੇ ਜਾਂਦੇ, ਜੇ ਵੱਜਣਗੀਆਂ ਵੀ ਤੇ ਰਾਤ ਦੀ ਰੋਟੀ ਦੀ ਟੈਨਸ਼ਨ ਨਾ ਰਹੂਗੀ।
ਮੈਂ ਨਾ ਰੱਜ ਕੇ ਸਮੋਸੇ ਖਾ, ਨਾਸਾਂ ਤੁੰਨ ਕੇ ਗਏ ਅਸੀਂ। ਸਕੂਟਰ ਅਸੀਂ ਘਰ ਇਦਾਂ ਵਾੜਿਆ ਜਿੱਦਾਂ ਮਰਗਰੇ ਘਰ ਟੈਂਪੂ ਨਹੀਂ ਵੜਦਾ। ਮੰਮੀ ਕਹਿੰਦੇ ਕੀ ਹੋਇਆ? ਤੇ ਸਾਡੇ ਕੋਈ ਰਿਸ਼ਤੇਦਾਰ ਆਏ ਸੀ, ਉਹਨਾਂ ਦਾ ਵੀ ਕੋਈ ਕੰਮ ਸੀ ਤੇ ਉਹ ਵੀ ਕੰਮ ਫੇਲ ਹੋ ਗਿਆ ਉਹਨਾਂ ਦਾ ਵੀ, ਮਤਲਬ ਬੰਦ ਹੋ ਗਿਆ ਕੰਮ।
ਹਾਂ ਹਾਂ।
ਹੁਣ ਜਦੋਂ ਫੇਲ ਨੂੰ ਫੇਲ ਟੱਕਰੇ, ਖੁਸ਼ੀ ਬੜੀ ਹੁੰਦੀ। ਮੈਂ ਹੋਣਾ ਕੀ ਆ, ਮੈਂ ਸਕੂਟਰ ਦਾ ਸਟੈਂਡ ਲਾਇਆ ਤੇ ਮੈਂ ਨਾ ਰੋਣ ਮੈਨੂੰ ਆਇਆ ਨਾ, ਐਵੇਂ ਝੂਠ ਬੋਲਾਂ, ਮੈਂ ਝੂਠਾ ਜਿਹਾ ਰੋਂਦਾ ਪੌੜੀਆਂ ਚੜ੍ਹ ਕੇ ਤਾਂ ਚਲ ਗਿਆ। ਤੇ ਥੱਲਿਓਂ ਜਿਹੜੇ ਦੂਜੇ ਜਿਹੜੇ ਥੱਲੇ ਰਿਸ਼ਤੇਦਾਰ ਆਏ, ਉਹ ਮੈਨੂੰ ਕਰਨ, ਕੋਈ ਨਹੀਂ ਪੁੱਤ, ਦੁਨੀਆ ਫੇਲ ਹੁੰਦੀ ਹੁੰਦੀ ਆ। ਅਸੀਂ ਰਾਸ਼ਨ ਨਾਲ ਰੱਜੇ, ਡੈਡੀ ਦਾ ਫੋਨ ਆਇਆ, ਡੈਡੀ ਨੇ ਮੰਮੀ ਨੂੰ ਦੱਸਿਆ ਵੀ ਬੱਚੇ ਫੇਲ ਹੋ ਗਏ ਆ। ਉਹ ਕਹਿੰਦੇ ਵੀ ਪਹਿਲਾਂ ਤਾਂ ਨਾ ਗਾਲਾਂ ਗੂਲਾਂ ਕੱਢੀਆਂ। ਜਦੋਂ ਮੰਮੀ ਨੇ ਕਿਹਾ ਵੀ ਉਹ ਤੇ ਰੋਟੀ ਨਹੀਂ ਖਾਣ ਡੇ, ਰੱਜੇ ਸਮੋਸਿਆਂ ਨਾਲ ਰੋਟੀ, ਉਹਨਾਂ ਕਿਹਾ ਰੋਟੀ ਵੇਖਣ ਨੂੰ ਜੀ ਨਾ ਕਰੇ। ਮੰਮੀ ਮੇਰੀ ਧੱਕੇ ਨਾਲ ਬੁਰਕੀਆਂ ਤੋੜ ਤੋੜ ਮੂੰਹ 'ਚ ਪਾਏ, ਪੁੱਤ ਖਾ ਲਾ। ਮੈਂ ਕਿਹਾ ਨਹੀਂ ਮੰਮੀ, ਰੋਟੀ ਲੰਘ ਗਈ, ਸਾਲ ਖਰਾਬ ਹੋ ਗਿਆ।